ਹਾਂਜੀ, ਮਖਾਣਾ ਲੈਸ ਵਾਲੇ ਸੂਟਾਂ ਦੀ ਡਿਮਾਂਡ ਬਹੁਤ ਜ਼ਿਆਦਾ ਸੀ ਤੇ ਹੁਣ ਮੈਚਿੰਗ ਦੇ ਵਿੱਚ ਆ ਚੁੱਕੇ ਨੇ। ਸ਼ਰਟ ਢਾਈ ਮੀਟਰ ਹੈਗੀ, ਢਾਈ ਮੀਟਰ ਬਾਟਮ ਤੇ ਪਿਓਰ ਦਾ ਦੁਪੱਟਾ ਰਹੇਗਾ। ਇਹ ਵਾਲੇ ਸੂਟ ਵੀ ਬਹੁਤ ਜ਼ਿਆਦਾ ਸੋਹਣੇ ਹਨ। ਪੰਜ ਮੀਟਰ ਆਲ ਓਵਰ ਸੂਟ ਹੋਣਗੇ। ਦੁਪੱਟਿਆਂ ਨੂੰ ਬਹੁਤ ਸੋਹਣਾ ਆਰੀ ਵਰਕ, ਕੱਟ ਵਰਕ ਦਿੱਤਾ ਹੋਇਆ, ਪੈਚ ਵਰਕ ਕੀਤਾ ਹੋਇਆ। ਕਲਰ ਆਪਸ਼ਨ ਬਹੁਤ ਪਿਆਰੇ ਹਨ। ਇਹ ਜਾਮ cotton ਦੇ ਸੂਟ ਹੋਣਗੇ ਜੀ। ਆਲ ਓਵਰ ਪੰਜ ਮੀਟਰ ਸੂਟ ਹੋਏਗਾ, ਪਿਓਰ ਦਾ ਦੁਪੱਟਾ ਹੋਏਗਾ ਇਹਨਾਂ ਦੇ ਨਾਲ। ਹਾਂਜੀ, ਇਹ ਪਿਓਰ ਜਾਮ cotton ਦੇ ਹੋਣਗੇ। ਬਹੁਤ ਸੋਹਣੀ cotton ਹੁੰਦੀ ਹੈ ਤੇ ਤੁਸੀਂ ਇਹਨਾਂ ਨੂੰ ਡੇਲੀ ਵੇਅਰ ਵਾਸਤੇ ਵੀ ਯੂਜ਼ ਕਰ ਸਕਦੇ ਹੋ। ਬਹੁਤ ਜ਼ਿਆਦਾ ਪਿਆਰੇ ਸੂਟ ਹੁੰਦੇ ਨੇ। ਇਹ cotton, ਪਿਓਰ cotton ਦਾ ਫੈਬਰਿਕ ਆ। ਪਰ ਮੀਟਰ ਦੇ ਅਕੋਰਡਿੰਗ ਆ। ਢਾਈ ਮੀਟਰ ਸ਼ਰਟ ਵੀ ਲੈ ਸਕਦੇ ਹੋ, ਪੂਰਾ ਸੂਟ ਵੀ ਲੈ ਸਕਦੇ ਹੋ। ਓਨਲੀ ਦੋ ਕਲਰ ਇਹਦੇ ਵਿੱਚ ਅਵੇਲੇਬਲ ਹੈਗੇ ਨੇ, ਆਪਾਂ ਐਡ ਕੀਤੇ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਟਾਈ ਡਾਈ ਦਾ ਅੱਜ ਕੱਲ੍ਹ ਫੇਰ ਟ੍ਰੈਂਡ ਬਹੁਤ ਜ਼ਿਆਦਾ ਆ ਚੁੱਕਿਆ। ਬਾਟਮ ਤੇ ਵਰਕ, ਟਾਈ ਡਾਈ ਸ਼ਰਟ ਤੇ ਟਾਈ ਡਾਈ ਦੁਪੱਟੇ ਕਾਫੀ ਜ਼ਿਆਦਾ ਟ੍ਰੈਂਡ ਵਿੱਚ ਤੇ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ। ਇਹ ਸ਼ਰਟਾਂ ਪ੍ਰਿੰਟ ਆਉਣਗੀਆਂ, ਬਾਟਮ ਤੇ ਵਰਕ ਤੇ ਟਾਈ ਡਾਈ ਆਉਣਗੇ, ਇਹਨਾਂ ਦੇ ਮਸਲੀਨ ਦੇ ਦੁਪੱਟੇ ਆਉਣਗੇ। ਠੀਕ ਹੈ ਜੀ, ਕੋਈ ਵੀ ਸੂਟ ਤੁਸੀਂ ਇਹਨਾਂ ਚੋਂ ਬਾਏ ਕਰ ਸਕਦੇ ਹੋ। ਸ਼ਿਪਿੰਗ ਆਲ ਇੰਡੀਆ ਫ੍ਰੀ ਰਹੇਗੀ। ਪ੍ਰਾਈਸ ਮੈਂਸ਼ਨ ਕੀਤੇ ਹੋਏ ਨੇ। ਵੀਡੀਓ ਨੂੰ ਲਾਈਕ ਐਂਡ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।